ਆਦਮਪੁਰ ਦੇ ਪਿੰਡ ਪਧਿਆਣਾ ਦੇ ਵਿੱਚ ਇੱਕ ਗ੍ਰਨੇਡ ਮਿਲਣ ਕਰਕੇ ਸਨਸਨੀ ਫੈਲ ਜਾਂਦੀ ਆ। ਤਾਂ ਏਅਰਬੇਸ ਦੇ ਨਜ਼ਦੀਕ ਇਹ ਹੈਂਡ ਗ੍ਰਨੇਡ ਆ ਜਿਹੜਾ ਉਹ ਬਰਾਮਦ ਹੋਇਆ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਮੌਕੇ ਉੱਤੇ ਬੰਬ ਨਿਰੋਧਕ ਦਸਤੇ ਨੇ ਜਿਹੜੇ ਉਹ ਪਹੁੰਚੇ ਨੇ। ਇਲਾਕੇ ਨੂੰ ਖਾਲੀ ਕਰਵਾ ਕੇ ਪੁਲਿਸ ਦੇ ਵੱਲੋਂ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਗ੍ਰਨੇਡ ਕਿੱਥੋਂ ਦਾ ਹੈ ਅਤੇ ਇੱਥੇ ਕਿਵੇਂ ਆਇਆ। ਤਾਂ ਸ਼ੰਕਾ ਜਤਾਈ ਜਾ ਰਹੀ ਹੈ ਕਿ ਇਹ ਪੁਰਾਣੀਆਂ ਫੌਜੀ ਰਿਹਰਸਲਾਂ ਦੌਰਾਨ ਇੱਥੇ ਰਹਿ ਗਿਆ ਹੋਵੇਗਾ। ਤਾਂ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਹੀ ਸਾਰੀ ਸਥਿਤੀ ਆ ਜਿਹੜੀ ਉਹ ਸਪਸ਼ਟ ਹੋਵੇਗੀ। ਆਦਮਪੁਰ ਥਾਣਾ ਅਧੀਨ ਆਉਂਦੇ ਪਿੰਡ ਪਧਿਆਣਾ ਵਿਖੇ ਦੇਰ ਸ਼ਾਮ ਇੱਕ ਖੰਡਰ ਬਣੇ ਮਕਾਨ ਵਿੱਚੋਂ ਹੈਂਡ ਗ੍ਰਨੇਡ ਮਿਲਣ ਦੇ ਨਾਲ ਸਨਸਨੀ ਫੈਲ ਗਈ। ਇਸ ਸੰਬੰਧੀ ਪਿੰਡ ਵਾਲਿਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਏਕਮ ਨਾਂ ਦਾ ਇੱਕ ਬੱਚਾ ਕੁੱਤੇ ਵੱਲੋਂ ਉਹਨਾਂ ਦੀ ਚੱਪਲ ਚੁੱਕਣ ਤੇ ਜਦ ਉਕਤ ਸਥਾਨ ਤੇ ਪਹੁੰਚਿਆ ਤਾਂ ਉਸਨੇ ਅਚਾਨਕ ਇਹ ਗ੍ਰਨੇਡ ਉੱਥੇ ਦੇਖਿਆ ਅਤੇ ਆਪਣੇ ਹੱਥਾਂ ਵਿੱਚ ਚੱਕ ਲਿਆ। ਜਦ ਉਸ ਦੀ ਮਾਤਾ ਨੇ ਇਸ ਨੂੰ ਉਸ ਦੇ ਹੱਥਾਂ ਵਿੱਚ ਦੇਖਿਆ ਤਾਂ ਉਹ ਡਰ ਗਈ ਅਤੇ ਨਜ਼ਦੀਕੀ ਘਰ ਵਾਲਿਆਂ ਨੂੰ ਇਸ ਦੇ ਬਾਰੇ ਦੱਸਿਆ। ਤਾਂ ਮਨਜੀਤ ਸਿੰਘ ਵਾਸੀ ਪਧਿਆਣਾ ਨੇ ਇਸ ਗ੍ਰਨੇਡ ਨੂੰ ਪਹਿਚਾਣ ਲਿਆ ਕਿ ਇਹ ਕੋਈ ਹਥਿਆਰ ਹੈ ਤਾਂ ਅਤੇ ਉਸ ਨੇ ਇਸ ਨੂੰ ਖੂਹ ਉੱਤੇ ਰਖਵਾ ਕੇ ਫੌਰਨ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਆਦਮਪੁਰ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਅਤੇ ਨੇੜਲੇ ਘਰਾਂ ਦੇ ਲੋਕਾਂ ਨੂੰ ਸੁਰੱਖਿਅਤ ਦੂਜੇ ਸਥਾਨ ਉੱਤੇ ਪਹੁੰਚਾ ਦਿੱਤਾ। ਬੰਬ ਡਿਸਪੋਜ਼ਲ ਟੀਮ ਨੂੰ ਮੌਕੇ ਦੇ ਉੱਤੇ ਸੱਦਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਮਕਾਨ ਕਰੀਬ ਤੀਹ ਸਾਲ ਤੋਂ ਵੱਧ ਸਮੇਂ ਤੋਂ ਇਸੇ ਹਾਲਾਤ ਵਿੱਚ ਪਿਆ ਹੈ ਅਤੇ ਇਸ ਦੇ ਮਾਲਕ ਜਲੰਧਰ ਦੇ ਵਿੱਚ ਹੀ ਰਹਿੰਦੇ ਨੇ। ਮੌਕੇ ਦੇ ਉੱਤੇ ਪਹੁੰਚੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਨੇੜਲੇ ਮਕਾਨ ਖਾਲੀ ਕਰਵਾ ਕੇ ਲੋਕਾਂ ਨੂੰ ਸੁਰੱਖਿਅਤ ਕਰਨ ਤੋਂ ਬਾਅਦ ਇਹ ਗ੍ਰਨੇਡ ਬੰਬ ਨਿਰੋਧੀ ਦਸਤੇ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਅਤੇ ਲੱਗਦਾ ਹੈ ਕਿ ਇਹ ਕਿਸੇ ਵੇਲੇ ਫੌਜੀ ਮਸ਼ਕਾਂ ਸਮੇਂ ਇੱਥੇ ਰਹਿ ਗਿਆ ਹੋਵੇਗਾ, ਲੇਕਿਨ ਅਜੇ ਮਾਮਲਾ ਸਾਫ਼ ਨਹੀਂ ਹੈ। ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਉਪਰੰਤ ਹੀ ਸਥਿਤੀ ਸਪਸ਼ਟ ਹੋਵੇਗੀ ਕਿ ਇਹ ਗ੍ਰਨੇਡ ਇੱਥੇ ਕਿਵੇਂ ਆਇਆ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਡੀਐਸਪੀ ਕੁਲਵੰਤ ਸਿੰਘ ਆਦਮਪੁਰ ਦਾ, ਆਓ ਦੇਖਦੇ ਹਾਂ।
ਪਿੰਡ ਪਧਿਆਣਾ ਵਿੱਚ ਇੱਕ ਪੁਰਾਣਾ ਐਚ ਛੱਤੀ ਬੰਬ ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਵ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਸੀ। ਪਿੰਡ ਪਧਿਆਣਾ ਵਿੱਚ ਇੱਕ ਪੁਰਾਣਾ ਐਚ ਛੱਤੀ ਬੰਬ ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਵ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤੇ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ।